ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਇੱਕ ਜ਼ਰੂਰਤਮੰਦ ਪਰਿਵਾਰ ਦੇ ਲਈ ਜੋ ਸੇਵਾ ਇਕੱਠੀ ਕੀਤੀ ਸੀ ਕੁਝ ਦਿਨਾਂ ਤੋਂ ਲੈ ਕਰਕੇ, ਅੱਜ ਪਰਿਵਾਰ ਨੂੰ ਬੱਚਿਆਂ ਦੇ ਵਿਆਹ ਲਈ ਜੋ ਸਮਾਨ ਪਹੁੰਚਾ ਦਿੱਤਾ ਗਿਆ ਹੈ ਘਰੇ। ਸੋ ਜਿਨ੍ਹਾਂ ਨੇ ਵੀ ਭਾਈ ਵੱਧ ਚੜ੍ਹ ਕੇ ਸੇਵਾ ਕੀਤੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ। ਸੋ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਦੋ ਬੱਚਿਆਂ ਦਾ ਵਿਆਹ ਹੈ। ਗੁਰਮੁਖ ਪਰਿਵਾਰ ਦੇ ਪੰਜ ਬੱਚੀਆਂ ਹਨ, ਜਿਨ੍ਹਾਂ ਦਾ ਦੋ ਬੱਚਿਆਂ ਦਾ ਵਿਆਹ ਹੋਣਾ ਰੱਖਿਆ ਹੈ। ਇਸ ਕਰਕੇ ਭਾਈ ਲੋੜਵੰਦ ਪਰਿਵਾਰ ਸੀ। ਸੋ ਸਾਰਿਆਂ ਨੇ ਜੋ ਵੱਧ ਚੜ੍ਹ ਕੇ ਸੇਵਾ ਕੀਤੀ, ਸਾਰੀ ਸੰਗਤ ਦਾ ਭਾਈ ਧੰਨਵਾਦ। ਸੋ ਇਹ ਸਮਾਨ ਜੋ ਬੱਚੀ ਦੇ ਗ੍ਰਹਿ ਵਿਖੇ ਹੁਣ ਪਹੁੰਚਾ ਦਿੱਤਾ ਗਿਆ ਹੈ ਜੀ, ਜਿਨ੍ਹਾਂ ਇਹ ਸਮਾਨ ਪਹੁੰਚਿਆ ਹੈ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਨ ਪਹੁੰਚਿਆ ਹੈ ਜੀ। ਅੱਗੇ ਵਾਸਤੇ ਵੀ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਭਾਈ, ਆਪ ਜੀ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।